ਦਿਓ।
ਕੱਲੇ ਨੂੰ ਕੱਲਾ ਟੱਕਰ।
ਕੱਲੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਆ ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ। ਚਿੱਟੇ ਵਾਲਿਆਂ ਨੂੰ ਰੋਕ।
ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਹਿੰਮਤ ਆ ਵੇਚੂ।
ਤੈਨੂੰ ਮੈਂ ਦੱਸੂ ਕਿਵੇਂ
ਵੇਚੂ ਮੈਂ ਹੁਣ ਵੇਚੂ।
ਉਹ ਦਾਅਵਾ ਕਰ ਰਹੀ ਸੀ ਕਿ ਉਹ ਨਸ਼ੇ ਵੇਚਦੀ ਹੈ ਤੇ ਬਹੁਤ ਦੇਰ ਤੋਂ ਵੇਚਦੀ ਆ ਰਹੀ ਹੈ। ਤਾਂ ਬਹੁਤ ਵਾਇਰਲ ਉਹ ਵੀਡੀਓ ਹੋਈ। ਉਸ ਤੋਂ ਬਾਅਦ ਅੱਜ ਪੁਲਿਸ ਐਕਸ਼ਨ ਮੋਡ ਦੇ ਵਿੱਚ ਆ ਚੁੱਕੀ ਹੈ। ਅ, ਨਾ ਕਿ ਸਿਰਫ ਉਹ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ, ਸਗੋਂ ਨਾਲੋਂ ਨਾਲ ਉਸ ਦਾ ਘਰ ਵੀ ਤੋੜਨ ਜਿਹੜਾ ਉਹ ਪੁਲਿਸ ਪੀਲਾ ਪੰਜਾ ਲੈ ਕੇ ਇੱਥੇ ਪਹੁੰਚ ਗਈ ਹੈ। ਜੇਸੀਬੀ ਦੀਆਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਜੇਸੀਬੀ ਐਕਸ਼ਨ, ਬੁਲਡੋਜ਼ਰ ਐਕਸ਼ਨ ਜਿਹੜਾ ਲੁਧਿਆਣੇ ਦੇ ਵਿੱਚ ਦੇਖਣ ਨੂੰ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਆਈ ਹੈ। ਪਹਿਲਾਂ ਲੁਧਿਆਣਾ ਦੇ ਵਿੱਚ ਦੋ ਨਸ਼ਾ ਤਸਕਰਾਂ ਦੇ, ਲੁਧਿਆਣਾ ਕਮਿਸ਼ਨਰੇਟ ਦੇ ਅੰਦਰ ਦੋ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕੀਤੇ ਸੀਗੇ, ਤਾਂ ਅੱਜ ਲੁਧਿਆਣਾ ਦਿਹਾਤੀ ਪੁਲਿਸ ਨੇ ਇੱਕ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕੀਤਾ ਜਾ ਰਿਹਾ। ਤਾਂ ਨਸ਼ੇ ਦੇ ਤੇ ਨਸ਼ੇ ਦੇ ਖਿਲਾਫ ਵੱਡੀ ਮੁਹਿੰਮ ਜਿਹੜੀ ਆ ਪੰਜਾਬ ਸਰਕਾਰ ਨੇ ਵਾਰ ਔਨ ਡਰੱਗਸ ਜਿਹੜੀ ਆ ਉਹ ਛੇੜ ਦਿੱਤੀ ਹੈ। ਤਾਂ ਨਸ਼ੇ ਦੇ ਖਿਲਾਫ ਜ਼ੀਰੋ ਟੋਲਰੈਂਸ ਪੰਜਾਬ ਸਰਕਾਰ ਦੀ ਪਾਲਿਸੀ ਹੈ। ਤਾਂ ਉਸੇ ਪਾਲਿਸੀ ਦੇ ਤਹਿਤ ਇੱਕ ਵੀਡੀਓ ਜੋ ਵਾਇਰਲ ਹੋਇਆ ਸੀਗਾ, ਤਾਂ ਵਾਰ ਔਨ ਡਰੱਗਸ ਦੇ ਤਹਿਤ ਤੁਰੰਤ ਕਾਰਵਾਈ ਜਿਹੜੀ ਆ ਪੁਲਿਸ ਨੇ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਉਸ ਨਸ਼ਾ ਤਸਕਰ ਦਾ ਘਰ ਜਿਹੜਾ ਤੋੜਿਆ ਜਾ ਰਿਹਾ ਪੁਲਿਸ ਦੇ ਵੱਲੋਂ, ਤਾਂ ਪੁਲਿਸ ਦੇ ਵੱਲੋਂ ਉਸ ਨਸ਼ਾ ਤਸਕਰ ਦਾ ਘਰ ਤੋੜਿਆ ਜਾ ਰਿਹਾ, ਉਸ ਨੂੰ ਗ੍ਰਿਫਤਾਰ ਜਿਹੜਾ ਉਹ ਪਹਿਲਾਂ ਤੋਂ ਹੀ ਕਰ ਲਿਆ ਗਿਆ।